ਭਾਰਤੀ ਆਮ ਜਨਤਾ ਪਾਰਟੀ ਨੇ 5 ਜੁਲਾਈ ਦਿਨ ਨੂੰ ਸ਼ੁੱਕਰਵਾਰ ਨੂੰ ਪਿੰਡ ਪਰਵੇਜ਼ ਨਗਰ ਵਾਲਾ ਮੇਨ ਹਾਈਵੇ ਮੁੱਖ ਸੜਕ ਤੇ ਚੱਕਾ ਜਾਮ ਕਰਨ ਦੀ ਕਾਲ ਨੂੰ ਪ੍ਰਸ਼ਾਸਨ ਦੇ ਭਰੋਸੇ ਤੋਂ ਬਾਅਦ ਟਾਲਿਆ ਗਿਆ। ਭਾਰਤੀ ਆਮ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ ਸਤੀਸ਼ ਨਾਰ ਅਤੇ ਪਾਰਟੀ ਅਹੁਦੇਦਾਰ, ਪਾਰਟੀ ਵਰਕਰ ਪਿੰਡ ਪਰਵੇਜ਼ ਨਗਰ ਦੇ ਬਾਹਰ ਮੁੱਖ ਸੜਕ ਤੇ ਚੱਕਾ ਜਾਮ ਕਰਨ ਲਈ ਜਦੋਂ ਪੁੱਜੇ ਤੇ ਥਾਣਾ ਕੋਤਵਾਲੀ ਮੁਖੀ ਪਲਵਿੰਦਰ ਸਿੰਘ ਅਤੇ ਬੀਡੀਪੀਓ ਦੇ ਦਿੱਤੇ ਭਰੋਸੇ ਤੋਂ ਬਾਅਦ ਚੱਕਾ ਜਾਮ ਦੀ ਕਾਲ ਨੂੰ ਟਾਲ ਦਿੱਤਾ ਗਿਆ। ਜ਼ਿਕਰਯੋਗ ਹੈ ਕਿ ਬੀਤੇ ਕਈ ਮਹੀਨਿਆਂ ਤੋਂ ਪਿੰਡ ਪਰਵੇਜ਼ ਨਗਰ ਵਿਖੇ ਸਰਪੰਚ ਵੱਲੋਂ ਭਗਵਾਨ ਵਾਲਮੀਕੀ ਧਰਮਸ਼ਾਲਾ ਨੂੰ ਢਾਉਣ ਦਾ ਮਾਮਲਾ ਚੱਲ ਰਿਹਾ ਹੈ। ਪ੍ਰਸ਼ਾਸਨ ਨੂੰ ਕਾਫੀ ਸ਼ਿਕਾਇਤਾਂ ਅਤੇ ਮੰਗ ਪੱਤਰ ਦੇਣ ਦੇ ਬਾਵਜੂਦ ਦੋਸ਼ੀਆਂ ਤੇ ਕਾਰਵਾਈ ਨਹੀਂ ਹੋਈ ਅਤੇ ਨਾ ਹੀ ਨਵੀਂ ਧਰਮਸ਼ਾਲਾ ਬਣਾਈ ਗਈ। ਇਨ੍ਹਾਂ ਸਾਰੀਆਂ ਵਧੀਕੀਆਂ ਦੇ ਵਿਰੋਧ 'ਚ ਭਾਰਤੀ ਆਮ ਜਨਤਾ ਪਾਰਟੀ ਨੇ 5 ਜੁਲਾਈ ਦਿਨ ਨੂੰ ਸ਼ੁੱਕਰਵਾਰ ਨੂੰ ਸਮੂਹ ਪਾਰਟੀ ਵਰਕਰ, ਅਹੁਦੇਦਾਰ ਅਤੇ ਸਮੂਹ ਵਾਲਮੀਕੀ ਭਾਈਚਾਰਾ ਪਿੰਡ ਪਰਵੇਜ਼ ਨਗਰ ਵਾਲਾ ਮੇਨ ਹਾਈਵੇ ਮੁੱਖ ਸੜਕ ਤੇ ਚੱਕਾ ਜਾਮ ਕਰਕੇ ਅਣਮਿੱਥੇ ਸਮੇਂ ਲਈ ਰਸਤਾ ਬੰਦ ਕਰਕੇ ਬੈਠਣ ਦੀ ਕਾਲ ਦਿੱਤੀ ਸੀ, ਜੋ ਪ੍ਰਸ਼ਾਸਨ ਦੇ ਭਰੋਸੇ ਤੋਂ ਬਾਅਦ ਕਾਲ ਵਾਪਿਸ ਲਿੱਤੀ ਗਈ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਬੀਡੀਪੀਓ ਸਾਹਿਬ, ਜਿਹੜਾ ਪਰਵੇਜ਼ ਨਗਰ ਦੀ ਵਾਲਮੀਕ ਸਮਾਜ ਧਰਮਸ਼ਾਲਾ ਦਾ ਮਸਲਾ ਸੀ।
ਬੋਲਣਾ ਮਨਾ ਕੀਤਾ, ਰਹਿਣ ਦੇ ਕੋਲ ਹੀ।
ਛੋਟੀ ਜਿਹੀ ਬਾਤ ਕਰੋ, ਮਾੜੀ ਕਰੋ, ਮਾੜੀ
ਯਾਰ, ਬਹੁਤ ਮੰਦਾ ਹਾਲ ਆ। ਸ਼ੁਰੂ ਕਰ ਦਾਂਗੇ, ਤੁਸੀਂ ਐਪਲੀਕੇਸ਼ਨ ਦੇ ਦਿਓ।
ਠੀਕ ਹੈ ਜੀ।
ਠੀਕ ਹੈ ਜੀ।
12 ਗਾਡਰ, 12 ਗਾਡਰ ਪਏ ਆ, 12 ਗਾਡਰਾਂ ਦੀ ਸਤੌਤ ਕਿੰਨੀ ਹੁੰਦੀ ਆ?
ਇਹ ਭੈਣ ਜੀ, ਕਿੰਨਾ ਚਿਰ ਪਹਿਲਾਂ ਧਰਮਸ਼ਾਲਾ ਸੀ ਤੇ ਕਿੰਨਾ ਚਿਰ ਪਹਿਲਾਂ ਢਾਈ ਆ? ਤੇ ਕਿੰਨੀ ਪੁਰਾਣੀ ਸੀ ਇਹ?
ਇਹ ਪੁਰਾਣੀ ਤੇ ਬਣੀ ਕਾਫੀ ਸੀਗੀ ਤੇ ਵੈਸੇ ਸਹੀ ਸੀਗੀ।
ਠੀਕ ਹੈ ਜੀ।
ਹਾਂਜੀ।
ਤੇ ਢਾਈ ਕਿਹਨੇ ਸੀ ਇਹ?
ਢਾਈ ਸਰਪੰਚ ਨੇ।
ਕੀ ਕਾਰਨ ਹੋਇਆ ਜਿਹੜਾ ਢਾਣ ਦਾ?
ਕਹਿੰਦੇ ਸੀਗੇ ਕਿ ਮਤਾ ਪਿਆ ਹੋਇਆ ਤੇ ਬਣਵਾ ਕੇ ਦੇ ਦਾਂਗੇ।
ਤੇ ਜਦੋਂ ਸਰਪੰਚ ਨੇ ਢਾਈ ਆ, ਤੁਸੀਂ ਵਿਰੋਧ ਨਹੀਂ ਕੀਤਾ?
ਇਹ ਕਿਸੇ ਦੇ ਵੀ ਨਹੀਂ ਸਾਈਨ ਲਏ। ਇਹਨਾਂ ਨੂੰ ਇਹ ਤਸੱਲੀ ਦਿੱਤੀ ਗਈ ਆ ਕਿ ਮਤਾ ਪੈ ਗਿਆ ਆ ਤੇ ਬਣਨ ਨੂੰ ਨਵੀਂ ਬਣਾ ਕੇ ਦੇਵਾਂਗੇ।
ਠੀਕ ਹੈ ਜੀ।
ਹਾਂਜੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪੰਥਵੀਰ ਸਿੰਘ ਹੈ ਜੀ। ਮੈਨੂੰ ਜ਼ਿਲ੍ਹਾ ਯੂਥ ਪ੍ਰਧਾਨ ਦੀ ਸੇਵਾ ਮਿਲੀ ਹੈ ਕਪੂਰਥਲੇ ਤੋਂ।
ਠੀਕ ਹੈ ਜੀ।
ਭਾਈ ਸਤੀਸ਼ ਸਿੰਘ ਨਾਰ ਹੋਣਾਂ ਨੇ ਭਾਰਤੀ ਆਮ ਜਨਤਾ ਪਾਰਟੀ ਵੱਲੋਂ।
ਠੀਕ ਹੈ ਜੀ।
ਤੇ ਅੱਜ ਦਾ ਜਿਹੜਾ ਮੁੱਦਾ, ਮੈਂ ਘੁਮਾ ਫਿਰਾ ਕੇ ਗੱਲਾਂ ਨਹੀਂ ਕਰਨੀਆਂ ਕਿਉਂਕਿ ਇਹ ਗੱਲਾਂ ਹੋ ਚੁੱਕੀਆਂ ਵਾ। ਠੀਕ ਹੈ ਜੀ। ਤੇ ਮੇਨ ਗੱਲ ਤੇ ਮੈਂ ਮੇਨ ਪੁਆਇੰਟ ਤੇ ਆਈਏ ਵੀ ਜੇ ਸਾਨੂੰ ਸਾਡਾ ਹੱਕ ਨਹੀਂ ਮਿਲਦਾ ਤੇ ਫਿਰ ਅਸੀਂ ਚੱਕਾ ਜਾਮ ਕਰਾਂਗੇ। ਤੇ ਜਿਹੜੇ ਇਹ ਜਾਤੀ ਸੂਚਕ ਬੰਦੇ ਜਿਹੜੇ ਧੌਣ 'ਚ ਕੀਲਾ ਇਹਨਾਂ ਦੇ ਫਸਿਆ ਹੋਇਆ ਵਾ, ਇਹ ਧੌਣ 'ਚੋਂ ਕੀਲਾ ਚੰਗੀ ਤਰ੍ਹਾਂ ਕੱਢਾਂਗੇ, ਅਸੀਂ ਮੂਹਰੇ ਹੋ ਕੇ ਕੱਢਾਂਗੇ। ਤੇ ਜੇ ਪ੍ਰਸ਼ਾਸਨ ਸਾਡੀ ਮੰਗ ਨਹੀਂ ਪੂਰੀ ਕਰਦਾ, ਫਿਰ ਅਸੀਂ ਆਪਣੇ ਹੱਥਾਂ ਨਾਲ ਨਿਸ਼ਾਨਦੇਹੀ ਜਿਹੜੀ ਆ ਉਹ ਕਰਾਂਗੇ। ਠੀਕ ਆ ਜੀ, ਇੰਨੀਆਂ ਬੇਨਤੀਆਂ ਮੈਂ ਕਰਨੀਆਂ, ਜ਼ਿਆਦਾ ਲੰਬਾ ਨਹੀਂ ਆਪਾਂ ਜਾਣਾ। ਠੀਕ ਆ ਜੀ। ਤੇ ਜਿਹੜਾ ਸਾਨੂੰ ਸਮਾਂ ਦਿੱਤਾ ਵਾ, ਉਹ ਸਮਾਂ ਜੇ ਸਾਡੀ ਮੰਗ ਪੂਰੀ ਹੁੰਦੀ ਠੀਕ ਆ, ਨਹੀਂ ਤੇ ਮੈਂ ਆਪਣੇ ਹੱਥਾਂ ਨਾਲ ਜਿਹੜਾ ਨਿਸ਼ਾਨ ਆ, ਨਿਸ਼ਾਨ ਸਾਹਿਬ ਦੀ ਜਿਹੜੀ ਆ ਨਿਸ਼ਾਨਦੇਹੀ ਅਸੀਂ ਕਰਾਂਗੇ। ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸਮੂਹ ਗੁਪਤ ਸ਼ਹੀਦਾਂ ਸਿੰਘਾਂ 96 ਕਰੋੜ ਫੌਜਾਂ ਨੂੰ ਭਾਵੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਹਾਂਜੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਹੀਰਾ ਸਿੰਘ ਜੀ, ਜ਼ਿਲ੍ਹਾ ਪ੍ਰਧਾਨ।
ਬਾਬਾ ਜੀ, ਅੱਜ ਪਿੰਡ ਪਰਵੇਜ਼ ਨਗਰ ਵਿਖੇ ਵਾਲਮੀਕ ਧਰਮਸ਼ਾਲਾ ਢਾਹਣ ਦਾ ਜੋ ਮਾਮਲਾ ਸੀ, ਜਿਸ ਸੰਬੰਧੀ ਵਿੱਚ ਚੱਕਾ ਜਾਮ ਕੀਤਾ ਸੀਗਾ, ਤੇ ਤੁਹਾਨੂੰ ਕੀ ਪ੍ਰਸ਼ਾਸਨ ਨੇ ਭਰੋਸਾ ਦਵਾਇਆ?
ਮਹਾਰਾਜ ਜੀ, ਬੀਡੀਓ ਸਾਹਿਬ, ਐਸਐਚਓ ਸਾਹਿਬ, ਇਹਨਾਂ ਦੇ ਨਾਲ ਸਾਡੀ ਮੀਟਿੰਗ ਹੋਈ ਸੀ, ਜੋ ਕਿ ਅਸੀਂ ਸੜਕ ਜਾਮ ਕਰਨ ਦਾ ਕਾਲ ਦਿੱਤੀ ਸੀ, ਕਿਉਂਕਿ ਸਾਡੇ ਸਮਾਜ ਦੇ ਨਾਲ ਬੜਾ ਧੱਕਾ ਹੁੰਦਾ, ਕਈਆਂ ਥਾਵਾਂ ਤੇ ਵੇਖਦੇ ਅਸੀਂ। ਸਾਡਾ ਗਰੀਬ, ਸਾਡਾ ਸਮਾਜ ਪਛੜਿਆ ਸਮਾਜ ਆ। ਮੇਰੇ ਸਮਾਜ ਦੇ ਨਾਲ ਕਈਆਂ ਥਾਵਾਂ ਤੇ ਬੜੇ ਬੜੇ ਧੱਕੇ ਹੁੰਦੇ ਆ। ਉਹਦੇ ਵਿੱਚ ਸਾਡੇ ਭਾਰਤੀ ਆਮ ਜਨਤਾ ਪਾਰਟੀ ਦੇ ਪ੍ਰਧਾਨ ਸਤੀਸ਼ ਕੁਮਾਰ ਨਾਹਰ ਜੀ ਮੋਢੇ ਦੇ ਨਾਲ ਮੋਢਾ ਲਾ ਕੇ ਗਰੀਬਾਂ ਦੀ ਮਦਦ ਕਰਦੇ ਆ। ਸੋ ਪਰਵੇਜ਼ ਨਗਰ ਦੇ ਵਿੱਚ ਜਿਹੜੀ ਧਰਮਸ਼ਾਲਾ ਢਾਹ ਦਿੱਤੀ ਗਈ ਸੀ ਸਰਪੰਚ ਨੇ, ਤੇ ਉਹ ਬਣਾਈ ਨਹੀਂ। ਉਹਦੇ ਸਬੰਧ ਦੇ ਵਿੱਚ ਅਸੀਂ ਬੀਡੀਓ ਸਾਹਿਬ ਨੂੰ ਨਾਲ ਮੀਟਿੰਗ ਹੋਈ, ਸਾਰਾ ਕੁਝ ਹੋ ਕੇ, ਸੋ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਇਹ ਜਿਹੜੀ ਧਰਮਸ਼ਾਲਾ ਬਣਾ ਦਿੱਤੀ ਜਾਵੇਗੀ। ਜੇ ਨਹੀਂ ਬਣਾਉਂਦੇ ਤਾਂ ਫਿਰ ਦੁਬਾਰਾ ਇਸੇ ਸੜਕ ਤੇ ਅਸੀਂ ਆਪਣਾ ਘਿਰਾਓ ਕਰਾਂਗੇ।
ਬਾਬਾ ਜੀ, ਜਿੰਨੇ ਵਾਲਮੀਕ ਧਰਮ ਢਾਈ ਸੀ, ਉੱਤੇ ਕੋਈ ਕਾਰਵਾਈ ਦੀ ਮੰਗ ਨਹੀਂ ਹੋਈ?
ਉਹਦੇ ਤੇ ਉਹ ਜਿਹੜੀ ਢਾਈ ਸੀਗੀ ਜੀ, ਉਹਦੇ ਤੇ ਬੀਡੀਓ ਸਾਹਿਬ ਦੇ ਨਾਲ ਸਾਡੀ ਮੀਟਿੰਗ ਹੋ ਚੁੱਕੀ ਆ ਤੇ ਉਹਦੇ ਤੇ ਕਾਰਵਾਈ ਹੋਵੇਗੀ ਜੀ। ਜਿਨ੍ਹਾਂ ਨੇ ਢਾਈ ਆ, ਉਹਨਾਂ ਤੇ ਵੀ ਕਾਰਵਾਈ ਕਰਾਈ ਜਾਵੇਗੀ। ਸੋ ਮੇਰਾ ਸਮਾਜ ਜਿਹੜਾ ਵਾ ਏਕਤਾ ਜੁੱਟ ਆ ਔਰ ਨੌਜਵਾਨ ਬਿਲਕੁਲ ਕਿਸੇ ਦੇ ਨਾਲ ਧੱਕਾ ਨਹੀਂ ਬਰਦਾਸ਼ਤ ਕਰਦੇ। ਸੋ ਇਹ ਸਾਡੇ ਭਾਜੀ ਹੋਣਾਂ ਦੀ ਆਵਾਜ਼ ਤੇ ਇਕੱਤਰ ਹੁੰਦੇ ਨੇ। ਸੋ ਇਸੇ ਤਰ੍ਹਾਂ ਹੀ ਸਾਡੇ ਸਮਾਜ ਨੂੰ ਇਕੱਠਿਆਂ ਹੋਣ ਦੀ ਲੋੜ ਆ। ਜਿੱਥੇ ਵੀ ਸਾਡੇ ਸਮਾਜ ਦੇ ਨਾਲ, ਗਰੀਬਾਂ ਦੇ ਨਾਲ ਧੱਕਾ ਹੁੰਦਾ ਵਾ, ਇਸੇ ਤਰ੍ਹਾਂ ਇੱਕ ਆਵਾਜ਼ ਬਣ ਕੇ ਅਸੀਂ ਚੱਲਾਂਗੇ ਤੇ ਗਰੀਬਾਂ ਦੀ ਮਦਦ ਕਰਾਂਗੇ। ਸੋ ਇੰਨਾ ਕੁਝ ਬੋਲਦਾ ਨਾਲ ਇਜਾਜ਼ਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਵਾਲਮੀਕੀ। ਮੈਂ ਸਤੀਸ਼ ਕੁਮਾਰ ਨਾਹਰ, ਪਾਰਟੀ ਪ੍ਰਧਾਨ, ਭਾਰਤੀ ਜਨਤਾ ਪਾਰਟੀ। ਇੱਕ ਮੈਂ ਪਹਿਲਾਂ ਨਾਅਰਾ ਲਾਵਾਂਗਾ, ਵਾਲੀਆਂ ਜਾਵਾਂਗਾ। ਜੋ ਬੋਲੇ ਸੋ ਨਿਰਭੈ। ਮੈਂ ਦੱਸਣਾ ਚਾਹੁੰਦਾ ਕਿ ਅੱਜ ਅਸੀਂ ਪਿੰਡ ਪਰਵੇਜ਼ ਨਗਰ ਵਿਖੇ, ਜਿੱਥੇ ਕਿ ਵਾਲਮੀਕੀ ਮਹਾਰਾਜ ਦੀ ਧਰਮਸ਼ਾਲਾ ਮੌਕੇ ਦੀ ਪੰਚਾਇਤ ਢਾਹ ਦਿੱਤੀ ਸੀ, ਕਾਫੀ ਸਮੇਂ ਦਰਖਾਸਤਾਂ ਵਗੈਰਾ ਦਿੱਤੀਆਂ, ਪਰ ਕੋਈ ਕਾਰਵਾਈ ਨਹੀਂ। ਅੱਜ ਅਸੀਂ ਇੱਥੇ ਰੋਡ ਜਾਮ ਕਰਨ ਲੱਗੇ ਸੀਗੇ ਤੇ ਮੌਕੇ ਤੇ ਬੀਡੀਪੀਓ ਸਾਹਿਬ, ਐਸਐਚਓ ਕੋਤਵਾਲੀ ਤੇ ਹੋਰ ਵੀ ਅਫਸਰ ਸਾਹਿਬਾਨ ਆਏ ਔਰ ਉਹਨਾਂ ਵਿਸ਼ਵਾਸ ਦਿਵਾਇਆ। ਉਹਨਾਂ ਮੌਕਾ ਵੀ ਦੇਖਿਆ, ਮੌਕੇ ਦੇਖਿਆ ਕਿ ਵਾਕਈ ਇਹ ਧਰਮਸ਼ਾਲਾ ਵਾ ਮੌਕੇ ਸਿਰ ਪੰਚਾਇਤ ਨੇ ਢਾਈ ਹੈ। ਸਭ ਤੋਂ ਪਹਿਲੀ ਵੱਡੀ ਗਲਤੀ ਬੀਡੀਪੀਓ ਦੀ, ਇੱਕ ਪਹਿਲਾਂ ਰਿਪੋਰਟ ਬਣਾਈ ਆ 12ਵੇਂ ਮਹੀਨੇ ਦੇ ਵਿੱਚ ਕਿ ਇਹ ਧਰਮਸ਼ਾਲਾ ਵਾ ਮੌਕੇ ਪੰਚਾਇਤ ਨੇ ਢਵਾਈ। ਦੂਜੀ ਰਿਪੋਰਟ ਦੂਜੇ ਬੀਡੀਪੀਓ ਨੇ ਬਣਾਤੀ ਕਿ ਇਹਦੀ ਧਰਮਸ਼ਾਲਾ 25 ਸਾਲ ਪਹਿਲਾਂ ਢਾਈ। ਪਹਿਲੀ ਗੱਲ ਤਾਂ ਮੈਂ ਅਫਸਰ ਡੀਸੀ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਇਹੋ ਜਿਹੇ ਅਫਸਰਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਦੇਖੋ, ਇੱਕ ਜਗ੍ਹਾ ਦੋ ਦੋ ਰਿਪੋਰਟਾਂ ਵੀ ਗਲਤ, ਜਿਹੜੀ ਪਹਿਲੀ ਰਿਪੋਰਟ ਬਿਲਕੁਲ ਸਹੀ ਸੀਗੀ ਕਿ ਵਾਕਈ ਮੌਕੇ ਤੇ ਢਾਈ ਆ। ਸਾਡੀ ਉਹਨਾਂ ਨੂੰ ਮੰਗ ਆ ਕਿ ਪਹਿਲੇ ਇਹਨਾਂ ਦੀ ਕਾਰਵਾਈ ਵੀ ਹੋਵੇ, ਦੂਜਾ ਜਿਹੜੀ ਧਰਮਸ਼ਾਲਾ ਜੋ ਕਹਿ ਗਏ ਆ ਉਹ ਵੀ ਬਣਾਈ ਜਾਵੇ। ਔਰ ਬੀਡੀਪੀਓ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਤੁਸੀਂ ਇੱਕ ਐਪਲੀਕੇਸ਼ਨ ਦਿਓ ਔਰ ਇੱਕ ਹਫ਼ਤੇ ਦੇ ਵਿੱਚ ਵਿੱਚ, ਇੱਕ ਹਫ਼ਤੇ ਵਿੱਚ ਮੇਰੀ ਕਾਰਵਾਈ ਸ਼ੁਰੂ ਹੋ ਜੂਗੀ ਅਤੇ ਜਿਹੜੀ ਤੁਹਾਡੀ ਨਿਸ਼ਾਨਦੇਹੀ ਕਰਕੇ ਜੋ ਜੇ ਕਿਸੇ ਨੇ ਜਗ੍ਹਾ ਬਣੀ ਵੀ ਆ, ਉਹ ਜਗ੍ਹਾ ਵੀ ਕਢਾ ਕੇ ਤੇ ਜਿਹੜੀ ਧਰਮਸ਼ਾਲਾ ਬਣਾਈ ਜਾਵੇਗੀ। ਔਰ ਸਾਨੂੰ ਆਸ ਵੀ ਆ ਕਿ ਇਹਦਾ ਇਹ ਕਹਿ ਕੇ ਅਫਸਰ ਕਰਾਉਣਗੇ। ਜੇਕਰ ਸ਼ੁੱਕਰਵਾਰ ਤੱਕ ਇਹ ਆਨਾਕਾਨੀ ਕਰਦੇ ਆ ਤੇ ਪਾਰਟੀ ਦੁਬਾਰਾ ਇਸ ਰੋਡ ਤੇ ਆ ਜਾਏਗੀ, ਕਿਉਂਕਿ ਅਸੀਂ ਕੋਈ ਦਿਹਾੜੀ ਦੇ ਬੰਦੇ ਨਹੀਂ ਆਉਂਦੇ। ਇਹ ਪਾਰਟੀ ਦੇ ਵਰਕਰ ਆ, ਇਹ ਪਾਰਟੀ ਦੇ ਨੌਜਵਾਨ ਵਰਕਰ ਆ, ਰੀੜ੍ਹ ਦੀ ਹੱਡੀ ਆ। ਔਰ ਜਦੋਂ ਅਸੀਂ ਆਵਾਜ਼ ਦੇਵਾਂਗੇ, ਭੱਜੇ ਆਉਣਗੇ। ਔਰ ਸਾਨੂੰ ਆਸ ਆ ਕਿ ਜੋ ਅਫਸਰ ਨੇ ਕਿਹਾ ਕਰਾ ਦੇਣਗੇ। ਜੇਕਰ ਚਾਹੁੰਦੀ ਹੈ ਪ੍ਰਸ਼ਾਸਨ ਕਿ ਇਹਦਾ ਮੁੱਦਾ ਪੰਜਾਬ ਲੈਵਲ ਤੇ ਨਾ ਭਖੇ, ਤੇ ਸਾਡੀ ਮੰਗ ਹੈ ਪਹਿਲੇ ਕਾਰਵਾਈ ਕੀਤੀ ਜਾਵੇ। ਦੂਜੀ ਗੱਲ, ਮੈਂ ਪਿੱਛੇ ਪਾਰਟੀ ਭੰਗ ਕੀਤੀ ਔਰ ਮੈਂ ਇੱਕ ਬਿਆਨ ਦਿੱਤਾ ਕਿ 30 ਜੁਲਾਈ ਤੱਕ ਮੈਂ ਸਾਰੀਆਂ ਜਿਹੜੀਆਂ ਅਥਾਰਟੀਆਂ ਪੂਰੀਆਂ ਕਰ ਦੂੰਗਾ। ਔਰ ਅੱਜ ਇੱਥੇ ਮੈਂ ਅਨਾਉਂਸ ਕਰਦਾ, ਜਿਹੜਾ ਮੁੰਡਾ ਲਾਭ ਸਿੰਘ ਆ, ਇਹ ਜ਼ਿਲ੍ਹੇ ਉਪ ਪ੍ਰਧਾਨ ਸੀਗਾ ਤੇ ਉਪ ਪ੍ਰਧਾਨ ਹੀ ਰਹੇਗਾ। ਬੀਬੀ ਕੁਲਵਿੰਦਰ ਕੌਰ ਪੰਜਾਬ ਪ੍ਰਧਾਨ ਮਹਿਲਾ ਵਿੰਗ ਸੀਗੀ ਤੇ ਪੰਜਾਬ ਪ੍ਰਧਾਨ ਮਹਿਲਾ ਵਿੰਗ ਰਹੇਗੀ। ਜਰਨੈਲ ਸਿੰਘ ਜਨਰਲ ਸੈਕਟਰੀ ਜੀ ਤੇ ਸਤਪਾਲ ਚੰਦ ਬਾਜਾ ਜੋ ਕਿ ਫਰੀਦਕੋਟ ਤੋਂ ਸੀਗੇ, ਪੰਜਾਬ ਦੇ ਉਪ ਪ੍ਰਧਾਨ, ਮੈਂ ਇਹਨਾਂ ਨੂੰ ਅੱਜ ਅਨਾਉਂਸ ਵੀ ਕਰਦਾ ਵਾਂ। ਔਰ ਮੈਂ ਆਸ ਕਰਦਾ ਕਿ ਜਿੱਦਾਂ ਪਹਿਲਾਂ ਕੰਮ ਕਰਦੇ ਸੀ, ਅੱਗੇ ਤੋਂ ਵਧੀਆ ਕੰਮ ਕਰਨਗੇ। ਇੰਨਾ ਕਹਿੰਦਾ ਕਿ ਮੈਂ ਇਜਾਜ਼ਤ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ।